ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA PUNJAB TODAY TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. For more information, call 510-943-8037. That is 510-943-8037.
Kangana Ranaut ਦੀ ਨਵੀਂ ਆ ਰਹੀ ਫਿਲਮ ਐਮਰਜੈਂਸੀ ਵਿਵਾਦਾਂ ਦੇ ਵਿੱਚ ਘਿਰ ਚੁੱਕੀ ਹੈ। ਜੀ ਹਾਂ, ਸਿੱਖ ਵਿਰੋਧੀ ਭਾਵਨਾਵਾਂ ਨਾਲ ਬਣੀ ਇਹ ਫਿਲਮ ਐਮਰਜੈਂਸੀ ਤੇ ਤੁਰੰਤ ਰੋਕ ਲਗਾਈ ਜਾਵੇ, ਇਹ ਐਡਵੋਕੇਟ ਧਾਮੀ ਜਿਹੜੇ ਹੈਗੇ ਨੇ ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰ ਦਿੱਤਾ ਗਿਆ ਹੈਗਾ ਕਿ ਨਾਲ ਦੇ ਨਾਲ ਤੁਹਾਨੂੰ ਦੱਸੀਏ ਕਿ ਐਮਰਜੈਂਸੀ ਫਿਲਮ ਜਿਹੜੀ ਹੈਗੀ ਕੰਗਨਾ ਰਣੌਤ ਦੀ ਨਵੀਂ ਆ ਰਹੀ ਹੈਗੀ ਆ। ਐਡਵੋਕੇਟ ਧਾਮੀ ਵੱਲੋਂ ਕਿਹਾ ਗਿਆ ਕਿ 1984 ਦੇ ਮਹਾਨ ਸ਼ਹੀਦਾਂ ਬਾਰੇ ਸਿੱਖ ਵਿਰੋਧੀ ਬਿਰਤਾਂਤ ਸਿਰਜ ਕੇ ਕੌਮ ਦੇ ਨਿਰਾਦਰ ਕਰਨ ਦੀ ਇਹ ਘਟੀਆ ਹਰਕਤ ਹੈਗੀ ਹੈ। ਉਹਨਾਂ ਅੱਗੇ ਕਿਹਾ ਕਿ 1984 ਦਾ ਸਿੱਖ ਵਿਰੋਧੀ ਕਰੂਰ ਕਾਰਾ ਕੌਮ ਕਦੇ ਨਹੀਂ ਭੁੱਲ ਸਕਦੀ ਅਤੇ ਜੋ ਉਸ ਸਮੇਂ ਦੇ ਸ਼ਹੀਦ ਹੈਗੇ ਸੀ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੌਮੀ ਸ਼ਹੀਦ ਐਲਾਨਿਆ ਜਾ ਚੁੱਕਾ ਹੈਗਾ ਹੈ, ਜਦ ਕਿ ਕੰਗਨਾ ਰਣੌਤ ਦੀ ਇਸ ਫਿਲਮ ਰਾਹੀਂ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਝੀ ਹਰਕਤ ਕੀਤੀ ਜਾ ਰਹੀ ਹੈ। ਇਹ ਜਿਹੜੀ ਨਵੀਂ ਫਿਲਮ ਆ ਰਹੀ ਹੈ, ਇਹ ਤੋਂ ਹੁਣ ਮੁੜ ਵਿਵਾਦਾਂ ਦੇ ਵਿੱਚ ਛਿੜ ਚੁੱਕੀ ਹੈਗੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਿੱਖਾਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਪੇਸ਼ ਕਰਨ ਵਾਲੀ ਫਿਲਮ ਐਮਰਜੈਂਸੀ ਤੇ ਤੁਰੰਤ ਰੋਕ ਲਗਾਉਣ ਦੀ ਜਿਹੜੀ ਹੈਗੀ ਆ ਉਹ ਮੰਗ ਕਰ ਦਿੱਤੀ ਗਈ ਹੈਗੀ ਆ। ਉਹਨਾਂ ਅੱਗੇ ਕਿਹਾ ਕਿ ਫਿਲਮ ਵਿੱਚ ਸਿੱਖਾਂ ਅਤੇ ਪੰਜਾਬ ਵਿਰੋਧੀ ਪ੍ਰਗਟਾਵਿਆਂ ਕਰਕੇ ਵਿਵਾਦਾਂ ਵਿੱਚ ਰਹਿਣ ਵਾਲੀ ਅਦਾਕਾਰ ਕੰਗਨਾ ਰਣੌਤ ਵੱਲੋਂ ਜਾਣ-ਬੁੱਝ ਕੇ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦੇ ਮੰਤਵ ਨਾਲ ਬਣਾਈ ਗਈ ਇਹ ਫਿਲਮ, ਜਿਸ ਨੂੰ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਜੀ ਹਾਂ, ਸਿਹਤ ਲਈ ਲਾਹੇਵੰਦ ਹਨ ਤੋਰੀਆਂ। ਜੀ ਹਾਂ, ਅਗਰ ਤੁਸੀਂ ਇਸ ਦਾ ਇਸਤੇਮਾਲ ਕਰਦੇ ਹੋ ਕਿ ਤੁਹਾਡੀ ਸਿਹਤ ਜਿਹੜੀ ਹੈਗੀ ਹੈ ਠੀਕ ਹੋ ਸਕਦੀ ਹੈਗੀ ਹੈ ਜੇ ਤੁਸੀਂ ਬਿਮਾਰ ਹੋ ਤਾਂ। ਸ਼ੂਗਰ ਸਣੇ ਇਹਨਾਂ ਸਮੱਸਿਆਵਾਂ ਤੋਂ ਵੀ ਨਿਜਾਤ ਦਿਵਾਉਂਦੀ ਏ ਤੋਰੀਆਂ। ਤੁਹਾਨੂੰ ਇਸ ਦੀ ਪ੍ਰੋਪਰ ਜਾਣਕਾਰੀ ਦੇਵਾਂਗੇ, ਬਣੇ ਰਹੋ ਇਸ ਵੀਡੀਓ ਦੇ ਨਾਲ। ਤੋਰੀ ਇੱਕ ਤਰ੍ਹਾਂ ਦੀ ਸਬਜ਼ੀ ਹੈਗੀ ਹੈ। ਇਸ ਦੀ ਖੇਤੀ ਭਾਰਤ ਦੇ ਸਾਰੇ ਸੂਬਿਆਂ ਵਿੱਚ ਕੀਤੀ ਜਾਂਦੀ ਹੈਗੀ ਆ। ਸਵਾਦ ਨੂੰ ਦੇਖਦੇ ਹੋਏ ਬਹੁਤੇ ਲੋਕ ਇਸ ਨੂੰ ਖਾਣਾ ਪਸੰਦ ਨਹੀਂ ਕਰਦੇ, ਪਰ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੈਗੀ ਆ। ਬਹੁਤ ਜ਼ਿਆਦਾ ਇਹਦੇ ਫਾਇਦੇ ਹੈਗੇ ਆ, ਜਿਹਨੂੰ ਸੁਣ ਕੇ ਕਈ ਲੋਕ ਤਾਂ ਇਸ ਦੇ ਹੁਣ ਫੈਨ ਹੋ ਚੁੱਕੇ ਹੈਗੇ ਨੇ, ਕਿਉਂਕਿ ਇਹਦਾ ਸਵਾਦ ਜ਼ਰੂਰ ਜਿਹੜਾ ਹੈਗਾ ਆ ਉਹ ਥੋੜ੍ਹਾ ਅਟਪਟਾ ਹੁੰਦਾ ਹੈ, ਲੇਕਿਨ ਫਾਇਦੇ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਤੋਰੀਆਂ ਦੀ ਵੇਲ ਜਾਂ ਪੱਤਿਆਂ ਦਾ ਚੂਰਨ ਬਣਾ ਕੇ ਅਗਰ ਤੁਸੀਂ ਗਾਂ ਦੇ ਦੁੱਧ ਨਾਲ ਮਿਲਾ ਕੇ ਕੁਝ ਦਿਨ ਪੀਂਦੇ ਹੋ ਤਾਂ ਗੁਰਦੇ ਦੀ ਪੱਥਰੀ ਦੇ ਵਿੱਚ ਕਾਫੀ ਫਾਇਦਾ ਹੁੰਦਾ ਹੈ। ਤੋਰੀਆਂ ਦੀ ਸਬਜ਼ੀ ਖਾਣ ਦੇ ਸ਼ੌਕੀਨ ਲੋਕਾਂ ਲਈ ਇਹ ਸਰੀਰ ਵਿੱਚ ਪੱਥਰੀ ਕਦੀ ਬਣਨ ਨਹੀਂ ਦਿੰਦੀ। ਵਾਲਾਂ ਨੂੰ ਵੀ ਸਫੇਦ ਹੋਣ ਤੋਂ ਰੋਕਦੀ ਹੈਗੀ ਆ। ਫੋੜੇ, ਗੰਢ, ਫਿੰਸੀਆਂ ਨੂੰ ਵੀ ਇਹ ਠੀਕ ਕਰਦੀ ਹੈਗੀ। ਖਾਸ ਤੌਰ ਤੇ ਸ਼ੂਗਰ ਤੋਂ ਰਾਹਤ ਜਿਹੜੀ ਹੈਗੀ ਪਹੁੰਚਾਉਂਦੀ ਹੈਗੀ ਆ। ਤੋਰੀਆਂ ਅੰਦਰ ਪਾਏ ਜਾਣ ਵਾਲੇ ਪੈਪਟਾਈਡ ਇਨਸੂਲਿਨ ਦੀ ਤਰ੍ਹਾਂ ਹੀ ਕੰਮ ਕਰਦੇ ਹਨ। ਤੋਰੀਆਂ ਦੀ ਸਬਜ਼ੀ ਖਾਣ ਨਾਲ ਸ਼ੂਗਰ ਘਟਦੀ ਹੈ, ਮਤਲਬ ਨੋਰਮਲ ਹੁੰਦੀ ਹੈ ਤੇ ਅੱਖਾਂ ਹੇਠਾਂ ਸੋਜ, ਜ਼ਿਆਦਾ ਮੋਬਾਇਲ ਟੀਵੀ ਦੇਖਣ ਨਾਲ ਜਾਂ ਨੀਂਦ ਦੀ ਕਮੀ ਨਾਲ ਅੱਖਾਂ ਹੇਠ ਸੋਜ ਆ ਜਾਂਦੀ ਹੈ। ਤੋਰੀਆਂ ਦੇ ਤਾਜ਼ੇ ਤੋੜੇ ਹੋਏ ਪੱਤਿਆਂ ਦੇ ਰਸ ਜਾਂ ਤਾਜ਼ੇ ਪੱਤੇ ਅੱਖਾਂ ਤੇ ਮਲਣ ਨਾਲ ਇਹ ਠੀਕ ਹੋ ਜਾਂਦੀ ਹੈ। ਐਸਿਡਿਟੀ ਤੋਂ ਵੀ ਕਾਫੀ ਰਾਹਤ ਮਹਿਸੂਸ ਕਰਾਉਂਦੀ ਹੈਗੀ ਆ। ਤੋਰੀਆਂ ਠੰਡੀਆਂ ਹੁੰਦੀਆਂ ਹਨ, ਇਹ ਢਿੱਡ ਦੀ ਜਲਨ ਤੇ ਐਸਿਡਿਟੀ ਦੀ ਸਮੱਸਿਆ ਤੋਂ ਰਾਹਤ ਦਿਵਾਉਂਦੀਆਂ ਹਨ। ਖੁਜਲੀ ਤੋਂ ਵੀ ਰਾਹਤ ਦਿਵਾਉਂਦੀਆਂ ਹੈਗੀਆਂ। ਤੁਹਾਨੂੰ ਦੱਸ ਦਈਏ ਕਿ ਤੋਰੀਆਂ ਦੇ ਪੱਤਿਆਂ ਅਤੇ ਬੀਜਾਂ ਨੂੰ ਪਾਣੀ ਵਿੱਚ ਪੀਸ ਕੇ ਚਮੜੀ ਤੇ ਲਾਉਣ ਨਾਲ ਖੁਜਲੀ ਤੇ ਵੀ ਆਰਾਮ ਮਿਲਦਾ ਹੈਗਾ। ਜੀ ਹਾਂ, ਇਹ ਬਹੁਤ ਸਾਰੇ ਫਾਇਦੇ ਜਿਹੜੇ ਤੋਰੀਆਂ ਦੀ ਸਬਜ਼ੀ ਦੇ ਨਾਲ ਸਰੀਰ ਨੂੰ ਪਹੁੰਚਦੇ ਆ, ਲੇਕਿਨ ਬਹੁਤੇ ਲੋਕ ਇਸ ਨੂੰ ਖਾਣਾ ਪਸੰਦ ਨਹੀਂ ਕਰਦੇ ਕਿਉਂਕਿ ਇਸ ਦਾ ਸਵਾਦ ਹੀ ਕੁਝ ਇਸ ਤਰ੍ਹਾਂ ਦਾ ਹੁੰਦਾ ਹੈ। ਲੇਕਿਨ ਜੇ ਅਸੀਂ ਗੁਣਾਂ ਨਾਲ ਇਹਨੂੰ ਦੇਖੀਏ ਤਾਂ ਇਹਦੇ ਵਿੱਚ ਗੁਣ ਬਹੁਤ ਜ਼ਿਆਦਾ ਹੈਗੇ ਜੋ ਕਿ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੇ ਨੇ। ਅਗਰ ਸਿਹਤ ਨੂੰ ਰੱਖਣਾ ਚਾਹੁੰਦੇ ਹੋ ਤੰਦਰੁਸਤ, ਆਪਣੇ ਸਰੀਰ ਦਾ ਰੱਖਣਾ ਚਾਹੁੰਦੇ ਹੋ ਧਿਆਨ, ਤਾਂ ਬਾਹਰ ਦੀ ਚੀਜ਼ਾਂ ਨੂੰ ਕਰ ਦਿਓ ਬਾਏ ਬਾਏ, ਨਹੀਂ ਤਾਂ ਇਹ ਨਾ ਹੋਵੇ ਤੁਹਾਨੂੰ ਡਾਕਟਰਾਂ ਦੇ ਚੁੰਗਲ 'ਚ ਫਸਣਾ ਪੈ ਜਾਵੇ ਸਾਰੀ ਉਮਰ ਲਈ। ਜੀ ਹਾਂ, ਇਹਨਾਂ ਫੂਡਸ ਦੇ ਨਾਲ ਅੰਤੜੀਆਂ ਦੇ ਵਿੱਚ ਹੋ ਸਕਦੀ ਹੈ ਸੜਨ ਦੀ ਸਮੱਸਿਆ। ਜਾਣੋ ਸਹੀ ਡਾਈਟ ਟਿਪਸ। ਅੰਤੜੀਆਂ ਦੀ ਸਿਹਤ ਸਾਡੀ ਸਮੁੱਚੀ ਸਿਹਤ ਲਈ ਬੇਹੱਦ ਜ਼ਰੂਰੀ ਹੁੰਦੀ ਹੈ। ਜੇਕਰ ਭੋਜਨ ਅੰਤੜੀਆਂ ਵਿੱਚ ਠੀਕ ਤਰ੍ਹਾਂ ਪਚਦਾ ਨਹੀਂ, ਸਗੋਂ ਸੜਦਾ ਹੈ, ਤਾਂ ਇਹ ਕਈ ਸਿਹਤ ਸਮੱਸਿਆਵਾਂ ਨੂੰ ਜਨਮ ਦਿੰਦੀ ਆ। ਅੰਤੜੀਆਂ ਦੀ ਸੜਨ ਦਾ ਇੱਕ ਮੁੱਖ ਕਾਰਨ ਗਲਤ ਖਾਣ ਪੀਣ, ਗਲਤ ਖੁਰਾਕ ਖਾਣਾ ਵੀ ਹੈਗਾ ਆ। ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈਗਾ ਆ। ਅਗਰ ਤੁਸੀਂ ਖੰਡ ਨਾਲ ਬਣੀਆਂ ਹੋਈਆਂ ਚੀਜ਼ਾਂ ਖਾਂਦੇ ਹੋ ਤਾਂ ਤੁਹਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਪਹੁੰਚ ਸਕਦੇ ਹੈਗੇ ਨੇ, ਜਿਵੇਂ ਕਿ ਕੋਲਡ ਡਰਿੰਕ, ਕੈਂਡੀਜ਼, ਬੇਕਡ ਸਮਾਨ, ਕੇਕ, ਪੇਸਟਰੀ ਆਦਿ ਜਿਹੜੀ ਹੈਗੀ ਆ, ਇਹ ਚੀਜ਼ਾਂ ਪੇਟ ਲਈ ਖਰਾਬ ਹੁੰਦੀਆਂ, ਅੰਤੜੀਆਂ ਨੂੰ ਖਰਾਬ ਕਰਦੀਆਂ। ਇੱਕ ਫਾਸਟ ਫੂਡ ਦੀ ਜੇ ਗੱਲ ਕਰੀਏ ਤੇ ਇਹ ਵੀ ਸਿਹਤ ਲਈ ਬਹੁਤ ਹਾਨੀਕਾਰਕ ਹੈਗੇ ਨੇ। ਖਾਸ ਤੌਰ ਤੇ ਪੇਟ ਦੀਆਂ ਅੰਤੜੀਆਂ ਨੂੰ ਕਾਫੀ ਖਰਾਬ ਕਰਦੇ ਹੈਗੇ ਨੇ, ਜਿਵੇਂ ਕਿ pizza, burger, French fries, packet ਵਾਲੇ ਸਨੈਕਸ ਜਿਹੜੇ ਹੈਗੇ ਨੇ, ਇਹ ਵੀ ਸਿਹਤ ਨੂੰ ਖਰਾਬ ਕਰਦੇ ਹੈਗੇ ਨੇ। ਕਿ ਜੇ ਗੱਲ ਕਰੀਏ ਆਪਾਂ ਰੈੱਡ ਮੀਟ ਦੀ, ਤਾਂ ਇਹ ਵੀ ਹਜਮ ਹੋਣ ਦੇ ਵਿੱਚ ਔਖਾ ਹੈਗਾ ਆ। ਇਸ ਵਿੱਚ ਬੈਕਟੀਰੀਆ ਦਾ ਸੰਤੁਲਨ ਵੱਧ ਜਾਂਦਾ ਹੈ ਤੇ ਇਹ ਅੰਤੜੀਆਂ ਨੂੰ ਸੜਨ ਵਿੱਚ ਕਾਫੀ ਵਧਾ ਦਿੰਦਾ ਹੈਗਾ, ਜਿਹਦੇ ਕਰਕੇ ਸਿਹਤ ਖਰਾਬ ਹੋ ਜਾਂਦੀ ਹੈਗੀ ਆ। ਜ਼ਿਆਦਾ ਚਰਬੀ ਵੀ ਸਿਹਤ ਲਈ ਹਾਨੀਕਾਰਕ ਹੈਗੀ ਆ, ਜਿਸ ਦਾ ਇਸਤੇਮਾਲ ਕਰਨ ਨਾਲ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਸ਼ੁਰੂ ਹੋ ਜਾਂਦੇ ਹੈਗੇ ਨੇ। ਕਿ ਜੇ ਤੁਹਾਨੂੰ ਦੱਸੀਏ ਤਾਂ ਤਲੇ ਖੱਟੇ ਪਦਾਰਥਾਂ ਤੋਂ ਵੀ ਸਾਨੂੰ ਪਰਹੇਜ਼ ਕਰਨਾ ਚਾਹੀਦਾ, ਨਹੀਂ ਤਾਂ ਇਹ ਨਾ ਹੋਵੇ ਕਿ ਸਰੀਰ ਇੱਕ ਵਾਰੀ ਖਰਾਬ ਹੋ ਜੇ ਤੇ ਫਿਰ ਇਹ ਬਿਮਾਰੀਆਂ ਦੇ ਚੁੰਗਲ ਦੇ ਵਿੱਚ ਫਸ ਜਾਵੇਗਾ। ਇਸ ਲਈ ਖਾਸ ਤੌਰ ਤੇ ਜਿਹੜੇ ਬਾਹਰ ਦੇ ਬਣੀਆਂ ਚੀਜ਼ਾਂ ਹੈਗੀਆਂ, ਇਹਨੂੰ ਅਵਾਇਡ ਹੀ ਕਰੋ ਜੇ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੈਗੇ ਹੋ। ਤੁਹਾਨੂੰ ਦੱਸ ਦਈਏ, ਬਹੁਤ ਜ਼ਿਆਦਾ ਚੀਜ਼ਾਂ ਨੇ ਬਾਹਰ ਦੇ, ਜਿਵੇਂ ਕਿ ਨੂਡਲ, ਬਰਗਰ, ਸਮੋਸੇ, ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਹੈਗੀਆਂ ਸਿਹਤ ਲਈ ਹਾਨੀਕਾਰਕ ਹੁੰਦੀਆਂ ਆ, ਜਿਹਦਾ ਸੇਵਨ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਕਰਨਾ ਹੀ ਚਾਹੁੰਦੇ ਹੋ ਤਾਂ ਜਰਾ ਸਾ ਕਿਤੇ ਮਹੀਨੇ 6 ਮਹੀਨੇ ਬਾਅਦ ਇੱਕ ਦੋ ਬਾਈਟ ਜ਼ਰੂਰ ਲੈ ਸਕਦੇ ਹੋ, ਉਹ ਵੀ ਤੁਸੀਂ ਆਪਦੇ ਮਨ ਦੀ ਸੰਤੁਸ਼ਟੀ ਵਾਸਤੇ। ਲੇਕਿਨ ਰੈਗੂਲਰ ਜਾਂ ਤੁਸੀਂ ਹਫ਼ਤੇ ਬਾਅਦ ਜਾਂ ਤੁਸੀਂ ਦਸੀਂ ਦਿਨੀਂ ਇਸ ਦਾ ਇਸਤੇਮਾਲ ਨਹੀਂ ਕਰਨਾ, ਕਿਤੇ ਇਹ ਨਾ ਹੋਵੇ ਕਿ ਤੁਹਾਡਾ ਸਿਹਤ ਖਰਾਬ ਹੋ ਜਾਵੇ, ਕਿ ਤੁਸੀਂ ਫਸ ਜਾਓ ਡਾਕਟਰਾਂ ਦੇ ਚੁੰਗਲ ਦੇ ਵਿੱਚ। ਜੀ ਹਾਂ, ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਯੂਕਰੇਨ 'ਚ ਰਹਿਣ ਵਾਲੇ ਭਾਰਤੀਆਂ ਨੇ ਪੀਐਮ ਮੋਦੀ ਨੂੰ ਚਿੱਠੀ ਲਿਖ ਦਿੱਤੀ ਹੈਗੀ ਆ, ਜੰਗ ਨੂੰ ਸੁਲਝਾਉਣ ਲਈ ਮਦਦ ਮੰਗੀ ਗਈ। ਜੀ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 23 ਅਗਸਤ ਨੂੰ ਯੂਕਰੇਨ ਦੌਰੇ ਤੋਂ ਪਹਿਲਾਂ ਹੀ ਉੱਥੇ ਮੌਜੂਦ ਭਾਰਤੀ ਭਾਈਚਾਰਕ ਲੋਕਾਂ ਵੱਲੋਂ ਇੱਕ ਖੁੱਲ੍ਹਾ ਪੱਤਰ ਲਿਖਿਆ ਗਿਆ ਹੈਗਾ, ਜਿਸ ਵਿੱਚ ਭਾਰਤੀ ਭਾਈਚਾਰੇ ਨੇ ਪੀਐਮ ਮੋਦੀ ਨੂੰ ਸੰਕਟ ਦੀ ਇਸ ਘੜੀ ਵਿੱਚ ਭਾਰਤ ਤੋਂ ਮਨੁੱਖੀ ਮਦਦ ਦੇ ਨਾਲ-ਨਾਲ ਰੂਸ ਯੂਕਰੇਨ ਯੁੱਧ ਨੂੰ ਰੋਕਣ ਵਿੱਚ ਵੀ ਮਦਦ ਦੀ ਅਪੀਲ ਕੀਤੀ ਗਈ ਹੈ। ਯੂਕਰੇਨ ਵਿੱਚ ਮੌਜੂਦ 200 ਤੋਂ ਵੱਧ ਭਾਰਤੀਆਂ ਵੱਲੋਂ ਦਸਤਖਤ ਕੀਤੇ ਗਏ ਨੇ। ਇਸ ਖੁੱਲ੍ਹੇ ਪੱਤਰ ਵਿੱਚ ਪੀਐਮ ਮੋਦੀ ਨੂੰ ਬੇਨਤੀ ਕੀਤੀ ਗਈ ਹੈਗੀ ਕਿ ਉਹ ਇਸ ਜੰਗੀ ਸੰਕਟ ਦਾ ਸਹੀ ਹੱਲ ਕੱਢਣ ਵਿੱਚ ਤੁਹਾਡੀ ਅਗਵਾਈ ਅਤੇ ਦਖਲਅੰਦਾਜ਼ੀ ਕਾਰਗਰ ਹੋ ਸਕਦੀ ਹੈ। ਇਹ ਮਨੁੱਖੀ ਕਦਰਾਂ ਕੀਮਤਾਂ ਅਤੇ ਜਮਹੂਰੀ ਮਿਆਰਾਂ ਲਈ ਭਾਰਤ ਦਾ ਸਮਰਥਨ ਨੂੰ ਵੀ ਦਰਸਾਏਗਾ। ਜੀ ਹਾਂ, ਭਾਰਤੀ ਭਾਈਚਾਰਕ ਨੇ ਪੱਤਰ ਵਿੱਚ ਇਹ ਵੀ ਦੱਸਿਆ ਹੈ ਕਿ ਯੂਕਰੇਨ ਦੀਆਂ ਸਰਹੱਦਾਂ ਤੇ ਰੂਸੀ ਫੌਜ ਹਰ ਪਾਸਿਓਂ ਹਮਲੇ ਦੀ ਮਾਰ ਹੇਠ ਹੈ। ਮਿਜ਼ਾਈਲਾਂ ਅਤੇ ਹਵਾਈ ਹਮਲਿਆਂ ਦਾ ਸ਼ਿਕਾਰ ਨਾ ਸਿਰਫ ਫੌਜੀ ਟਿਕਾਣਿਆਂ ਵੱਲ, ਸਗੋਂ ਆਮ ਨਾਗਰਿਕਾਂ ਅਤੇ ਬੱਚਿਆਂ ਵਿੱਚ ਵੀ ਆਪਣੀਆਂ ਜਾਨਾਂ ਗੁਆ ਰਹੇ ਹਨ। ਲੜਾਈ ਨੇ ਇਹ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਯੂਰਪ ਵਿੱਚ ਸਭ ਤੋਂ ਵੱਡਾ ਅੰਦਰੂਨੀ ਵਿਸਥਾਪਨ ਸੰਕਟ ਪੈਦਾ ਕੀਤਾ ਹੋਇਆ ਹੈ। ਹਾਲਾਂਕਿ ਰੂਸ ਯੂਕਰੇਨ ਸੰਕਟ ਦੇ ਭਾਰਤ ਦੇ ਸੰਭਾਵਿਤ ਸ਼ਾਂਤੀ ਪ੍ਰਸਤਾਵ ਬਾਰੇ ਪੁੱਛੇ ਜਾਣ ਤੇ ਵਿਦੇਸ਼ ਮੰਤਰਾਲੇ ਨੇ ਪੱਛਮੀ ਮਾਮਲਿਆਂ ਦੇ ਸਕੱਤਰ ਤਨਸ਼ੇ ਲਾਲ ਨੇ ਕਿਹਾ ਕਿ ਭਾਰਤ ਨੇ ਲਗਾਤਾਰ ਇਹ ਸਪਸ਼ਟ ਤੌਰ ਤੇ ਕਿਹਾ ਹੈ ਕਿ ਵਿਵਾਦ ਨੂੰ ਗੱਲਬਾਤ ਤੇ ਕੂਟਨੀਤੀ ਰਾਹੀਂ ਹੀ ਹੱਲ ਕੀਤਾ ਜਾ ਸਕਦਾ ਹੈ, ਇਸ ਲਈ ਸੰਵਾਦ ਬਹੁਤ ਜ਼ਰੂਰੀ ਹੈ। ਉਹਨਾਂ ਇਹ ਵੀ ਕਿਹਾ ਕਿ ਇੰਨਾ ਹੀ ਨਹੀਂ, ਭਾਰਤ ਨੇ ਇਹ ਵੀ ਕਿਹਾ ਹੈ ਕਿ ਸਥਾਈ ਸ਼ਾਂਤੀ ਉਹਨਾਂ ਵਿਕਲਪਾਂ ਨਾਲ ਹੀ ਸੰਭਵ ਹੈ ਜੋ ਦੋਵਾਂ ਧਿਰਾਂ ਨੂੰ ਮਨਜ਼ੂਰ ਹਨ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪ੍ਰਧਾਨ ਮੰਤਰੀ ਦਾ ਜਿਹੜਾ ਦੌਰਾ ਹੈਗਾ ਆ ਯੂਕਰੇਨ ਵੱਲ ਹੈਗਾ ਆ, ਲੇਕਿਨ ਉਸ ਤੋਂ ਪਹਿਲਾਂ ਹੀ ਇੱਕ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਹੁਣ ਦੇਖਣਾ ਹੋਏਗਾ ਕਿ ਪੀਐਮ ਵੱਲੋਂ ਕੀ ਸੰਦੇਸ਼ ਦਿੱਤਾ ਜਾਂਦਾ ਹੈ। ਉਧਰ ਗੱਲ ਕਰੀਏ ਆਪਾਂ, ਯੂਕਰੇਨ ਨੇ ਰੂਸ ਦੇ ਸੇਮ ਨਦੀ ਤੇ ਸਾਰੇ ਤਿੰਨ ਪੁਲਾਂ ਨੂੰ ਨਸ਼ਟ ਕਰ ਦਿੱਤਾ ਗਿਆ। ਰੂਸੀ ਸਰੋਤਾਂ ਮੁਤਾਬਕ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਵੈਬਸਾਈਟਾਂ ਤੋਂ ਇਸ ਦੀ ਜਾਣਕਾਰੀ ਪ੍ਰਾਪਤ ਕੀਤੀ ਜਾ ਸਕਦੀ ਗਈ ਹੈ। ਯੂਕਰੇਨ ਦੀ ਫੌਜ ਨੇ ਪੱਛਮੀ ਰੂਸ ਦੇ ਸੇਮ ਨਦੀ ਤੇ ਬਣੇ ਤਿੰਨੋਂ ਪੁਲਾਂ ਨੂੰ ਜਾਂ ਤਾਂ ਤਬਾਹ ਕਰ ਦਿੱਤਾ ਕਿ ਜਾਂ ਫਿਰ ਕਾਫੀ ਨੁਕਸਾਨ ਜਿਹੜਾ ਹੈਗਾ ਪਹੁੰਚਾਇਆ ਗਿਆ ਹੈਗਾ ਆ। ਇਹ ਰੂਸੀ ਸੂਤਰਾਂ ਨੇ ਇਹ ਗੱਲ ਦੀ ਜਾਣਕਾਰੀ ਦਿੱਤੀ ਗਈ ਆ। ਪੱਛਮੀ ਰੂਸ ਵਿੱਚ ਯੂਕਰੇਨ ਦਾ ਹਮਲਾ ਮੰਗਲਵਾਰ ਤੋਂ ਤੀਜੇ ਹਫ਼ਤੇ ਵਿੱਚ ਦਾਖਲ ਹੋ ਗਿਆ ਹੈਗਾ। ਰੂਸ ਦੇ ਕੁਰਸਕ ਖੇਤਰ ਵਿੱਚ ਕੀਵ ਦਾ ਹਮਲਾ ਯੁੱਧ ਦੀ ਦਿਸ਼ਾ ਬਦਲ ਰਿਹਾ ਹੈ ਅਤੇ ਯੂਕਰੇਨ ਦੇ ਯੁੱਧ ਤੋਂ ਥੱਕੇ ਲੋਕਾਂ ਦਾ ਮਨੋਬਲ ਵਧਾ ਰਿਹਾ ਹੈ। ਹਾਲਾਂਕਿ ਇਸ ਹਮਲੇ ਦੇ ਅੰਤਮ ਨਤੀਜੇ ਦਾ ਅੰਦਾਜ਼ਾ ਲਗਾਉਣਾ ਅਜੇ ਸੰਭਵ ਨਹੀਂ ਹੈਗਾ, ਲੇਕਿਨ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਹੋ ਰਿਹਾ ਹੈਗਾ ਆ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਰੂਸ ਤੇ ਇਹ ਪਹਿਲਾ ਹਮਲਾ ਹੈ ਜਿੱਥੇ ਯੂਕਰੇਨ ਰੂਸੀ ਖੇਤਰ ਵਿੱਚ ਆਪਣੀ ਸਫਲਤਾ ਦਾ ਜਸ਼ਨ ਮਨਾ ਰਿਹਾ ਹੈਗਾ। ਉੱਥੇ ਹੀ ਰੂਸ ਦੀ ਵੀ ਪੂਰਬੀ ਯੂਕਰੇਨ ਦੇ ਇੱਕ ਹੋਰ ਪ੍ਰਮੁੱਖ ਕੇਂਦਰ ਪੋਕਰੋਵਸਕ ਉੱਤੇ ਕਬਜ਼ਾ ਕਰਨ ਵੱਲ ਵਧ ਰਿਹਾ ਹੈਗਾ ਆ। ਕੁਰਸਕ ਵਿਖੇ ਸੇਮ ਨਦੀ ਦੇ ਤਿੰਨ ਪੁਲਾਂ ਤੇ ਯੂਕਰੇਨੀ ਹਮਲਾ ਰੂਸੀ ਫੌਜਾਂ ਨੂੰ ਨਦੀ, ਯੂਕਰੇਨੀ ਫਰੰਟ ਅਤੇ ਯੂਕਰੇਨੀ ਸਰਹੱਦ ਦੇ ਵਿਚਕਾਰ ਫਸ ਸਕਦਾ ਹੈ। 6 ਅਗਸਤ ਨੂੰ ਯੂਕਰੇਨ ਦੁਆਰਾ ਸ਼ੁਰੂ ਕੀਤੇ ਗਏ ਕੁਰਸਕ ਹਮਲੇ ਦਾ ਰੂਸ ਦਾ ਜਵਾਬ ਹੌਲੀ ਹੁੰਦਾ ਜਾਪਦਾ ਹੈ। ਹਫ਼ਤੇ ਦੇ ਅੰਤ ਵਿੱਚ ਯੂਕਰੇਨ ਦੀ ਹਵਾਈ ਸੈਨਾ ਅਤੇ ਕਮਾਂਡਰ ਨੇ ਸੇਮ ਨਦੀ ਦੇ ਪੁਲਾਂ ਤੇ ਹਮਲਿਆਂ ਦੇ ਦੋ ਵੀਡੀਓ ਪੋਸਟ ਕੀਤੇ। ਮੰਗਲਵਾਰ ਨੂੰ ਐਸੋਸੀਏਟਿਡ ਪ੍ਰੈਸ ਦੁਆਰਾ ਸੰਸ਼ਲੇਸ਼ਣ ਕੀਤੇ ਗਏ ਪੈਟੇਂਟ ਲੇਬਲ ਪੀਬੀਸੀ ਦੁਆਰਾ ਲਈਆਂ ਗਈਆਂ ਸੈਟੇਲਾਈਟ ਤਸਵੀਰਾਂ ਨੇ ਪੁਸ਼ਟੀ ਕੀਤੀ ਕਿ ਗਲੂਸ਼ਕੋਵੋ ਸ਼ਹਿਰ ਵਿੱਚ ਇੱਕ ਪੁਲ ਤਬਾਹ ਹੋਇਆ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਸ ਦਾ ਨਤੀਜਾ ਕੀ ਨਿਕਲਦਾ ਗਾ, ਲੇਕਿਨ ਲੰਬੇ ਸਮੇਂ ਤੋਂ ਜਿਹੜੀ ਜੰਗ ਚੱਲਦੀ ਪਈ, ਜਿਹਦਾ ਅਸਰ ਪੂਰੀ ਦੁਨੀਆ ਦੇ ਵਿੱਚ ਦਿਖਾਈ ਦਿੰਦਾ ਪਿਆ ਗਾ ਆ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਦੂਸਰੇ ਦੇਸ਼ ਇਸ ਵਿੱਚ ਹਸਤକ୍ଷੇਪ ਕਰਕੇ ਇਸ ਜੰਗ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਤਾਂ ਸਮਾਂ ਹੀ ਦੱਸੇਗਾ। ਲੇਕਿਨ ਫਿਲਹਾਲ ਤੁਹਾਨੂੰ ਤਾਜ਼ੀਆਂ ਤਸਵੀਰਾਂ, ਬ੍ਰੇਕਿੰਗ ਨਿਊਜ਼ ਦੱਸਦੇ ਪਏ ਹੈਗੇ ਕਿ ਜੋ ਉੱਥੋਂ ਦੇ ਹਾਲਾਤ ਬਣੇ ਹੋਏ ਨੇ।